ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਇੱਕ ਹੋਰ HF ਦੇ ਵਿੱਚ ਇੱਕ ਗਾਂ ਲੈ ਕੇ ਆਏ ਹਾਂ। ਸੋ ਕੀ ਡਿਟੇਲ ਹੈਗੀ ਆਪਾਂ ਵੀਰ ਹੋਣਾਂ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ, ਏਰੀਆ ਕਿਹੜਾ ਹੈਗਾ ਤੇ ਬਾਈ ਹੋਰਾਂ ਦੇ ਕੰਟੈਕਟ ਨੰਬਰ ਕੀ ਹਨ। ਸੋ ਚੱਲਦੇ ਹਾਂ ਵੀਰ ਹੋਣਾਂ ਦੇ ਕੋਲ। ਵੀਰ ਜੀ ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਤੇ ਵੀਰ ਜੀ ਪਹਿਲਾਂ ਆਪਣਾ ਨਾਮ ਦੱਸ ਦਈਏ ਜੀ।
ਨਾਮ ਬੂਟਾ ਸਿੰਘ ਜੀ।
ਬੂਟਾ ਸਿੰਘ ਵੀਰ ਜੀ, ਅੱਜ ਆਪਾਂ ਜਿਹੜੀ ਇਹ ਵਹਿੜ ਲੈ ਕੇ ਆਏ ਆ HF ਦੇ ਵਿੱਚ ਹੈਗੀ ਆ, ਤੇ ਏਰੀਆ ਆਪਣਾ ਜ਼ਰੂਰ ਦੱਸ ਦਈਏ, ਪਿੰਡ ਕਿਹੜਾ ਜੀ?
ਹਾਂਜੀ ਹਾਂਜੀ। ਪਿੰਡ ਆਪਣਾ ਛੀਆਂਪਾੜੀ, ਜ਼ਿਲ੍ਹਾ ਫਿਰੋਜ਼ਪੁਰ, ਇਹ ਤਹਿਸੀਲ ਜੀਰਾ ਜੀ।
ਜੀਰਾ ਜੀ, ਠੀਕ ਆ। ਤੇ ਵੀਰ ਜੀ ਕਿੰਨਵਾਂ ਸੂਆ ਸੂਈ ਹੈਗੀ ਆ ਇਹ ਵਹਿੜ?
ਬਾਈ ਇਹ ਦੂਜਾ ਸੂਆ ਸੂਈ ਹੈ।
ਠੀਕ ਆ, ਦੂਜਾ ਸੂਆ ਸੂਈ ਆ।
ਹਾਂਜੀ।
ਤੇ ਮਗਰ ਜਿਹੜੀ ਵੱਛੀ ਆ ਗਈ ਹੈ ਨਾ, ਤੇ ਵੱਛੀ ਕਿਹੜੇ ਟੀਕੇ ਦੀ ਹੈਗੀ ਆਪਣੀ ਇਹ?
ਵੱਛੀ ਹੈ। ਡੈਨਮਾਰਕ ਟੀਕੇ ਦੀ ਵੀਰ।
ਠੀਕ ਆ ਜੀ, ਠੀਕ ਆ। ਸੋ ਕਿਸਾਨ ਵੀਰੋ, ਜਿਹੜੀ ਮਗਰ ਜਿਹੜਾ ਬੱਚਾ ਹੈਗਾ ਉਹ HF ਦੇ ਵਿੱਚ ਫੀਮੇਲ ਕਾਫ ਹੈਗਾ। ਤੇ ਵੀਰ ਹੋਣਾਂ ਦੀ ਜਿਹੜੀ ਇਹ ਜਿਹੜੀ ਗਾਂ ਮਤਲਬ ਕਿ ਤੀਜਾ ਸੂਆ ਸੂਈ ਨਾ ਜੀ?
ਨਹੀਂ ਬਾਈ, ਦੂਜਾ ਸੂਆ।
ਦੂਜਾ ਸੂਆ ਸੂਈ ਹੈਗੀ ਆ। ਤੇ ਦੁੱਧ ਵੀਰ ਕਿੰਨਾ ਹੈ ਇਸ ਟਾਈਮ ਜਿਹੜਾ ਰੈਡੀ ਹੈਗਾ ਹੁਣ?
ਰੈਡੀ ਵੀਰ 16 ਕਿਲੋ ਬੋਲਾ ਹੈ, 4 ਦਿਨ ਸੂਈ ਨੂੰ ਹੋ ਗਏ।
ਬਿਲਕੁਲ ਸਹੀ ਬੌਲਾ, ਜਿਹੜਾ ਬੌਲਾ ਹੈਗਾ ਵਾ ਆਪਣਾ 16 ਲੀਟਰ ਹੈਗਾ।
ਹਾਂਜੀ।
ਠੀਕ ਆ। ਦੁੱਧ ਵੀਰੇ ਕਿੰਨਾ ਕੁ ਕਰ ਦੂਗੀ?
ਦੁੱਧ 20 ਪਲੱਸ 22 ਪਲੱਸ ਜਾਵੇਗੀ ਜ਼ਰੂਰ।
ਠੀਕ ਆ। ਸੋ ਕਿਸਾਨ ਵੀਰੋ, ਤੁਸੀਂ ਵੇਖ ਸਕਦੇ ਹੋ ਦੂਜਾ ਸੂਆ ਸੂਈ ਆ ਤੇ ਬੌਲਾ ਵੀਰ ਹੋਣੀ ਦੱਸ ਰਹੇ ਵੀ ਤਕਰੀਬਨ 16 ਲੀਟਰ ਰੈਡੀ ਹੈਗਾ। ਬਾਕੀ ਹਜੇ ਵੀਰ ਜੀ ਵੀ ਤਾਜ਼ੀ ਸੂਈ ਕਿੰਨੇ ਕੁ ਦਿਨ ਦੀ ਤਕਰੀਬਨ ਹੋ ਗਈ ਇਹਨੂੰ ਸੂਈ ਨੂੰ?
ਤਕਰੀਬਨ 3-4 ਦਿਨ ਹੋ ਗਏ ਬਾਈ।
3-4 ਦਿਨ ਹੋ ਗਏ ਹਨ ਸੂਈ ਨੂੰ। ਠੀਕ ਆ। ਤੇ ਬੂਟਾ ਵੀਰ ਜੀ, ਇਸ ਦਾ ਜਿਹੜਾ ਮੁੱਲ ਕੀ ਕਰਦੇ ਪਏ ਆ?
ਮੁੱਲ ਵੀਰ ਅਸੀਂ 60,000 ਕਰਦੇ ਹਾਂ।
60,000 ਕਰਦੇ ਹੋ।
ਹਾਂਜੀ।
ਤੇ ਹੋ ਜਾਏਗਾ ਮਾਨਤਾਨ ਇਹਦੇ 'ਚ?
ਹਾਂਜੀ, ਜ਼ਰੂਰ ਹੋਵੇ।
ਖੁੱਲ੍ਹ ਕੇ ਜਿੰਨਾ ਵੀ ਕਰਨਾ ਹੋਇਆ ਕੀਤਾ ਜਾਵੇਗਾ, ਹੈ ਨਾ? ਤੇ ਨੰਬਰ ਆਪਣੇ ਫੋਨ ਨੰਬਰ ਬੋਲ ਕੇ ਜ਼ਰੂਰ ਦੱਸ ਦਿਓ।
ਹਾਂਜੀ, ਜ਼ਰੂਰ। 7529871078।
ਠੀਕ ਆ ਜੀ, ਇੱਕ ਵਾਰੀ ਫਿਰ ਬੋਲ ਦਈਏ ਜੀ।
7529871078।
ਠੀਕ ਆ ਜੀ। ਸੋ ਕਿਸਾਨ ਵੀਰੋ, ਇਹਨਾਂ ਦਿੱਤੇ ਗਏ ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਜਿਹੜੀ ਇਹ ਵੈੜ ਖਰੀਦ ਸਕਦੇ ਹੋ। ਵੈੜ ਕਾਫੀ ਵਧੀਆ ਹੈਗੀ ਹੈ। ਚੁਆਈ ਵੱਲੋਂ ਵੀਰ ਜੀ ਕੋਈ ਪ੍ਰੋਬਲਮ ਤਾਂ ਨਹੀਂ ਗੀ?
ਹਾਂਜੀ, ਫੁੱਲ ਧਾਰ ਮੋਟੀ ਆਉਂਦੀ।
ਪੂਰੀ ਵਰਦੀ ਹੈ, ਚੰਗੀ ਧਾਰ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਸੋ ਜਿਹੜੇ ਮੇਰੇ ਵੀਰ ਨੂੰ ਇਹ ਜਿਹੜੀ ਵੈੜ ਪਸੰਦ ਆਉਂਦੀ ਆ, ਉਹ ਬਾਈ ਨਾਲ ਜਿਹੜਾ ਕੰਟੈਕਟ ਕਰਕੇ ਆਪਣਾ ਇਹ ਵੈੜ ਖਰੀਦ ਸਕਦਾ। ਤੇ ਇੱਕ ਵਾਰੀ ਆਪਾਂ ਖੋਲ੍ਹ ਕੇ ਵੀਰ ਜੀ ਇਹਨੂੰ ਤੋਰ ਹੀ ਲਈਏ ਇੱਧਰ। ਠੀਕ ਆ ਜੀ, ਲੈ ਉਹ ਮੋੜ ਦਿਓ ਜੀ।
ਟਾਈਮ ਵੀਰ ਨੋਟ ਕਰ ਲਿਓ।
ਠੀਕ ਆ,
12:41।
ਠੀਕ ਆ। ਟਾਈਮ ਦੋਸਤੋ ਜਿਹੜਾ 12:41 ਦਾ ਹੈਗਾ, PM ਦਾ ਟਾਈਮ ਆ ਦੋਸਤੋ, ਦੁਪਹਿਰ ਦਾ ਟਾਈਮ ਹੈਗਾ। ਬਾਕੀ ਜਿਹੜਾ ਲੇਵਾ ਤੁਸੀਂ ਵੇਖ ਲੈਣਾ ਵੀ ਸ਼ਾਮ ਤੱਕ ਲੇਵਾ ਬਿਲਕੁਲ ਭਰ ਜਾਣਾ ਹੈਗਾ। ਚੁਆਈ ਦੇ ਟਾਈਮ 'ਤੇ ਬਿਲਕੁਲ ਜਿਹੜਾ ਆਰਡਰ ਆ ਇਸ ਨੇ ਧਾਰਾਂ ਪਾ ਕੇ ਬਿਲਕੁਲ ਜਿਹੜਾ ਤਿਆਰ ਕਰ ਲੈਣਾ ਹੈਗਾ। ਤਕਰੀਬਨ ਇਸ ਟਾਈਮ ਜਿਹੜਾ ਦੁੱਧ ਆ ਤਕਰੀਬਨ 8 8.5 ਲੀਟਰ ਬਿਲਕੁਲ ਜਿਹੜਾ ਬੌਲੇ ਦੇ ਵਿੱਚ ਰੈਡੀ ਹੈਗਾ। ਸੋ ਜਿਹੜੇ ਵੀਰ ਨੂੰ ਪਸੰਦ ਆਉਂਦੀ ਆ, ਉਹ ਬਾਈ ਦੇ ਨਾਲ ਜਿਹੜਾ ਕੰਟੈਕਟ ਕਰਕੇ ਇਹ ਵੈੜ ਖਰੀਦ ਸਕਦਾ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।